ਕੀ ਨਾਮ ਹੈ ਭਾਜੀ, ਕੀ ਨਾਮ ਹੈ?
ਧਰਨਾ ਲਾਇਆ, ਕਿਉਂ ਲਾਇਆ, ਕੀ ਗੱਲਬਾਤ ਆ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸ਼੍ਰੋਮਣੀ ਅਕਾਲੀਦਲ ਜਿਹੜੀ ਯੂਥ ਟੀਮ ਆ ਜਵਾਹਰ ਨਗਰ ਕੈਂਪ ਵਾਰਡ ਨੰਬਰ 72 ਦੀ, ਉਹਦੇ ਵੱਲੋਂ ਅੱਜ ਧਰਨਾ ਲਾਇਆ ਗਿਆ। ਉਰੇ ਇੱਕ ਨਰੇਸ਼ ਕੁਮਾਰ ਆ ਸਾਡੇ ਵਾਰਡ 'ਚ, ਬੱਸਾਂ ਦਾ ਕੰਮ ਆਉਂਦੇ, ਸਕੂਲ ਦੀ ਬੱਸਾਂ ਚੱਲਦੀਆਂ। ਉਹ ਅਲੀਗਲ ਬੱਸਾਂ ਸਕੂਲ ਦੀ ਕੰਧ ਨਾਲ ਖੜਾ ਕਰਦਾ, ਉੱਤੇ ਸਕੂਲ ਦਾ ਗੇਟ ਆ ਕੁੜੀਆਂ ਦਾ। ਜਦੋਂ ਸਕੂਲ ਦੀ ਛੁੱਟੀਆਂ ਹੁੰਦੀ ਆ, ਉਹ ਗਲਤ ਕਮੈਂਟ ਕਰਦੇ ਹੁੰਦੇ ਡਰਾਈਵਰ ਬੱਸਾਂ ਨੂੰ। ਕਈ ਵਾਰ ਅਸੀਂ ਨਰੇਸ਼ ਨੂੰ ਕਿਹਾ ਤੇ ਉਹਦਾ ਜਿਹੜਾ ਮੁੰਡਾ ਵਾ, ਉਹ ਬਦਮਾਸ਼ ਟਾਈਪ ਦਾ, ਗੈਂਗਸਟਰ ਟਾਈਪ ਦਾ ਮੁੰਡਾ ਹੁੰਦਾ ਅਨਮੋਲ। ਇਹਨਾਂ ਨੇ ਸਾਨੂੰ ਕਿਹਾ, ਭਾਈ ਅਸੀਂ ਨਹੀਂ ਢਾਣੀ, ਜਿੱਥੇ ਜ਼ੋਰ ਲੱਗਦਾ ਲਾ ਲਾ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਦਿੰਦੇ ਆ, ਅਸੀਂ ਕਾਰਪੋਰੇਸ਼ਨ ਨੂੰ ਪੈਸੇ ਦਿੰਦੇ ਆ, ਸਾਡੀ ਬੱਸਾਂ ਕੋਈ ਨਹੀਂ ਲਾ ਸਕਦਾ ਉਰੋਂ।
ਭਾਜੀ, ਕਿੰਨੇ ਕੁ ਸਮੇਂ ਤੋਂ ਬੱਸਾਂ ਖੜਦੀਆਂ?
ਭਾਜੀ, ਮੈਂ ਤਿੰਨ ਵਾਰ, ਚਾਰ ਵਾਰ ਜਿਹੜਾ ਕੋਚਨ ਮਾਰਕੀਟ ਵਾਲਾ ਲਖਵੀਰ ਅੰਚਾਰੇ, ਉਹਨੂੰ ਮੂਵੀਆਂ ਭੇਜ ਰਿਹਾ 5 ਦਿਨ ਤੋਂ ਕਿ ਯਾਰ ਰੋਜ਼ ਬੱਸਾਂ ਢਾ ਲਓ, ਪਰ ਉਹਦੇ ਵੀ ਨਹੀਂ ਕੋਈ ਜੂੰ ਸਰਕਦੀ ਵੀ ਕੰਨਾਂ ਤੇ। ਇਹ ਸਾਰੇ ਰਲੇ ਮਿਲੇ ਹੈਗੇ ਆ, ਉਹਨਾਂ ਨੂੰ ਪੂਰੀ ਗੁੰਡਾਗਰਦੀ ਆ ਉਹਨਾਂ ਦੀ।
ਕਦੋਂ ਤੋਂ ਬੱਸਾਂ ਲੱਗਣੀਆਂ ਸਟਾਰਟ ਹੋਈਆਂ?
ਬੱਸਾਂ ਦਾ ਕਈ ਸਾਲ ਤੋਂ ਕਬਜ਼ਾ ਕਰੀ ਬੈਠੇ ਜੀ, ਉਹ ਤਾਂ ਹਟਾਉਂਦੇ ਹੀ ਨਹੀਂ। ਉਹ ਕਹਿੰਦੇ ਸਾਨੂੰ ਅਸੀਂ ਪੁਲਿਸ ਨਾਲ ਵੀ ਸੈਟਿੰਗ ਆ, ਕਾਰਪੋਰੇਸ਼ਨ, ਸਾਡੀ ਬੱਸਾਂ ਕਹਿੰਦੇ ਕੋਈ ਹਟਾ ਹੀ ਨਹੀਂ ਸਕਦਾ ਉਰੋਂ।
ਭਾਈ, ਹੁਣ ਕਦ ਤੱਕ ਧਰਨਾ ਤੁਹਾਡਾ ਜਾਰੀ ਰਹੂਗਾ?
ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹਨਾਂ ਦੀ ਪੱਕੀਆਂ ਬੱਸਾਂ ਨਹੀਂ ਹਟਦੀਆਂ, ਸਾਨੂੰ ਪੱਕਾ ਭਰੋਸਾ ਨਹੀਂ ਹੁੰਦਾ, ਉਦੋਂ ਤੱਕ ਧਰਨਾ ਰਹੂਗਾ ਉਰੇ।
ਪਰ ਲੱਗਦਾ ਨਹੀਂ ਭਾਜੀ ਧਰਨਾ ਕਿਤੇ ਹੋਰ ਲਾਣਾ ਚਾਹੀਦਾ, ਕਿਉਂਕਿ ਨਾਲ ਹੀ ਹਸਪਤਾਲ ਹੈ ਤੇ ਔਖਾ ਹੋ ਰਿਹਾ ਲੋਕ ਨੂੰ।
ਮਹਾਰਾਜ, ਮੇਰੀ ਗੱਲ ਸੁਣੋ, ਸਾਡੇ ਵਾਰਡ ਦੇ ਲੋਕ ਵੀ ਤਾਂ ਔਖੇ ਹੋ ਰਹੇ ਆ। ਉਹਨਾਂ ਨੇ ਕਈ ਸਾਲਾਂ ਤੋਂ ਉਹਨਾਂ ਦੇ ਡਰਾਈਵਰ ਸਾਡੇ ਜਿਹੜੇ ਬੱਚੀਆਂ ਪੜ੍ਹਦੀਆਂ, ਸਕੂਲ ਦੀ ਛੁੱਟੀ ਹੁੰਦੀ ਆ, ਉਹਨਾਂ ਨੂੰ ਗਲਤ ਕਮੈਂਟ ਕਰਦੇ ਆ ਉਹਨਾਂ ਦੇ ਡਰਾਈਵਰ, ਠੀਕ ਆ। ਨਸ਼ਾ ਆ ਵੇਚਦੇ ਆ, ਚਿੱਟੇ ਦਾ ਕਾਰੋਬਾਰ ਆ ਕਰਦੇ ਆ, ਦਾਰੂ ਦਾ ਕਾਰੋਬਾਰ ਆ ਕਰਦੇ, ਉਹ ਡਰ ਹੀ ਨਹੀਂ ਹੈਗਾ ਉਹਨਾਂ ਨੂੰ। ਕਿਤੇ ਨਾ ਕਿਤੇ ਉਹਨਾਂ ਦੀ ਪੁਲਿਸ ਦੇ ਵਿੱਚ ਜਾਂ ਵੱਡੇ ਅਫਸਰਾਂ ਨਾਲ ਸੈਟਿੰਗ ਆ, ਤਾਂ ਹੀ ਨਹੀਂ ਡਰਦੇ ਉਹ। ਅਸੀਂ ਤਾਂ ਤਾਂ ਹੀ ਬੈਠੇ ਆ।
ਹੁਣ ਇਹ ਧਰਨਾ ਜਾਰੀ ਰਹੂਗਾ?
ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਨੂੰ ਵਧੀਆ ਤਰੀਕੇ ਨਾਲ ਭਰੋਸਾ ਨਹੀਂ ਹੁੰਦਾ ਕਿ ਇਹਨਾਂ ਦਾ ਕੰਮ ਨਹੀਂ ਬੰਦ ਹੁੰਦਾ ਬੱਸਾਂ ਦਾ ਤੇ 2 ਨੰਬਰ ਦਾ।
ਇਹ ਧਰਨੇ ਦੀ ਇੰਟੀਮੇਸ਼ਨ ਦਿੱਤੀ ਗਈ ਸੀ ਜਾਂ ਫਿਰ ਏਦਾਂ ਹੀ ਲਾਇਆ ਗਿਆ?
ਸਾਰਾ ਕੁਝ 4 ਦਿਨ ਹੋ ਗਏ ਇੰਟੀਮੇਸ਼ਨ ਦਿੱਤੀ, ਪਹਿਲੇ ਮੈਂ ਲੈ ਕੇ ਵੀ ਇੰਚਾਰਜ ਨੂੰ, ਪਰ ਉਹਨਾਂ ਨੇ ਵੀ ਕੋਈ ਉਹਨਾਂ ਦੀ ਕਾਰਵਾਈ ਨਹੀਂ ਕੀਤੀ।
ਕਿਉਂਕਿ ਜਾਮ ਬਹੁਤ ਲੋਕਾਂ ਲੰਮਾ ਲੱਗਾ।
ਲੱਗੀ ਜਾਵੇ ਜਾਮ, ਅਸੀਂ ਵੀ ਤਾਂ ਪਰੇਸ਼ਾਨ ਆ, ਸਾਡੇ ਲੋਕ ਵਾਰਡ ਦੇ ਪਰੇਸ਼ਾਨ ਆ, ਮੇਰੇ ਦਫ਼ਤਰ ਆਉਂਦੇ ਆ, ਮੈਂ ਕੌਂਸਲਰ ਦੇ ਇਲੈਕਸ਼ਨ ਲੜਿਆ ਵਾਂ, ਮੇਰੇ ਕੋਲ ਲੋਕ ਆਉਂਦੇ ਆ, ਮੈਨੂੰ ਵੀ ਤਾਂ ਪਰੇਸ਼ਾਨੀ ਹੁੰਦੀ। ਮੈਂ ਪੰਜ ਵਾਰ ਫੋਨ ਕੀਤਾ ਪਰ ਉਹਨਾਂ ਦੀ ਕੋਈ ਗੱਲ ਹੀ ਨਹੀਂ ਸਮਝ ਆਈ ਉਹਨਾਂ ਦੇ।
ਇਹ ਬਿਨਾਂ ਪਤਾ ਨਹੀਂ ਹੁਣ ਕੀ ਪ੍ਰੋਬਲਮ ਸੀ, ਵੈਸੇ ਹੀ ਆ ਕੇ 10 ਬੰਦੇ ਆ ਕੇ ਪਬਲਿਕ ਦਾ ਰੋਡ ਜਾਮ ਕਰਕੇ ਬੈਠ ਗਏ। ਉਹਨੂੰ ਦੱਸਿਆ ਵੀ ਜੋ ਕੋਈ ਪਰੇਸ਼ਾਨੀ ਆ ਕੇ ਸਾਨੂੰ ਦੱਸੋ, ਨਾ ਹੀ ਸਾਡੇ ਕੋਲ ਪਤਾ। ਤੇ ਹੁਣ ਇਹਨਾਂ ਦੀ ਗੱਲਬਾਤ ਸੁਣਦੇ ਆ, ਇਸ ਤੋਂ ਤਕਰੀਬਨ ਸੀਗੇ ਪੰਜ ਸੱਤ ਬੰਦੇ।
ਸਰ, ਜਿਸ ਸ਼ਖਸ ਵੱਲੋਂ ਧਰਨਾ ਲਗਾਇਆ ਗਿਆ ਸੀ, ਉਹ ਕਹਿੰਦਾ ਵੀ ਉਹ ਬੱਸਾਂ ਬੁੱਸਾਂ ਬਹੁਤ ਖੜਦੀਆਂ, ਇਲੀਗਲ ਇੱਲੀਗਲ ਬੱਸਾਂ ਖੜਦੀਆਂ ਕੈਂਪ ਦੇ ਵਿੱਚ।
ਇਹ ਸਰਕਾਰੀ ਬੱਸਾਂ ਖੜਦੀਆਂ ਕੈਂਪ 'ਚ।
ਕੈਂਪ ਦੇ ਵਿੱਚ ਕੋਈ ਸਕੂਲ ਦੀਆਂ ਬੱਸਾਂ ਦਾ ਦੱਸਦੇ ਆ, ਸਕੂਲ ਦੀਆਂ ਬੱਸਾਂ ਸਕੂਲ ਦੇ ਬਾਹਰ ਖੜਦੀਆਂ ਨੇ, ਕੋਈ ਅਨਲੀਗਲ ਨਹੀਂ।
ਜੀ।
ਹੁਣ ਰੋਡ ਤੇ ਤਾਂ ਲੋਕਾਂ ਨੇ ਹਰੇਕ ਘਰਾਂ ਦੀ ਬੱਸਾਂ ਚੀਜ਼ਾਂ ਖੜਦੀਆਂ ਨੇ ਨਾ, ਜਾਂ ਤਾਂ ਕੋਈ ਹੋਰ ਹੋਵੇ ਕੋਈ ਇਦਾਂ ਦਾ ਕੋਈ।
ਸਰ, ਧਰਨੇ ਬਾਰੇ ਵੀ ਪੁੱਛਿਆ ਗਿਆ ਸੀ, ਉਹ ਕਹਿੰਦਾ 4 ਦਿਨ ਲਗਾਤਾਰ ਇੰਟੀਮੇਸ਼ਨ ਦੇ ਰਹੇ ਆ ਪੁਲਿਸ ਨੂੰ, ਪਰ ਪੁਲਿਸ ਸੁਣਵਾਈ ਨਹੀਂ ਕਰ ਰਹੀ ਇੰਚਾਰਜ ਨੂੰ।
ਨਹੀਂ, ਮੈਨੂੰ ਚੌਂਕੀ ਇੰਚਾਰਜ ਨੇ ਮੇਰੇ ਧਿਆਨ 'ਚ ਲਿਆਂਦਾ ਸੀ, ਮੈਂ ਕਿਹਾ ਜੀ ਮੇਰੇ ਕੋਲ ਲਿਆਓ, ਜੋ ਗੱਲਬਾਤ ਆਪਾਂ ਸੁਣ ਕੇ ਗੱਲ ਕਰਦੇ ਹਾਂ, ਠੀਕ ਹੈ ਨਾ? ਬਾਕੀ ਹੋਰ ਤਾਂ ਠੀਕ ਹੈ।
ਤੇ ਹੁਣ ਸਰ ਮਾਮਲੇ ਨੂੰ ਹੱਲ ਕਰਵਾਇਆ ਜਾਊਗਾ, ਫਿਲਹਾਲ ਧਰਨਾ ਖੋਲ੍ਹਤਾ।
ਮਾਮਲਾ ਹੱਲ ਹੀ ਹੈ ਬਸ ਹੁਣ, ਜੋ ਵੀ ਹੈਗੀ ਆ ਗੱਲ ਠੀਕ ਹੈ।
ਠੀਕ ਹੈ।